ਜੀ ਕੀ ਫਤਿਹ। ਫਰਾਂਸ ਦੇ ਵਿੱਚ ਹਰ ਸਾਲ ਇੱਥੋਂ ਦੀ ਮੈਨੇਜਮੈਂਟ ਦੁਆਰਾ ਜੋ ਪ੍ਰਬੰਧ ਕੀਤਾ ਜਾਂਦਾ ਹੈ, ਸਲਾਹੁਣਯੋਗ ਹੈ। ਔਰ ਧੰਨਵਾਦ ਬਹੁਤ ਬਹੁਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਵਿਸ਼ੇਸ਼ ਰੂਪ ਵਿੱਚ ਉਹਨਾਂ ਮਹਾਨ ਗੁਰਸਿੱਖਾਂ ਦਾ ਧੰਨਵਾਦ ਜਿਨ੍ਹਾਂ ਦੇ ਸਦਕਾ ਬੱਚਿਆਂ ਨੂੰ ਆਪਣੇ ਜੜ੍ਹਾਂ ਦੇ ਨਾਲ ਜੁੜਨ ਦਾ ਸੁਭਾਗ ਸਮਾਂ ਮਿਲਦਾ ਹੈ। ਜਿਵੇਂ ਬਾਬਾ ਸਰਦੂਲ ਸਿੰਘ ਸਾਹਿਬ ਜੀ ਆਪਣੇ ਵੱਲੋਂ ਯਤਨ ਕਰਦੇ ਹੈ, ਇੱਥੋਂ ਦੀ ਮੈਨੇਜਮੈਂਟ ਆਪਣੇ ਵੱਲੋਂ ਯਤਨ ਕਰਦੀ ਹੈ ਤੇ ਉਹਦਾ ਰੰਗ ਵੀ ਹਰ ਸਾਲ ਵੇਖਣ ਵਿੱਚ ਮਿਲਦਾ ਹੈ ਕਿ ਸਾਡੇ ਬੱਚੇ ਦਮਾਲਾ ਸਜਾਉਣਾ ਚਾਹੁੰਦੇ ਹਨ, ਹੋਰ ਜੋ ਵਰਦੀ ਹੈ ਸਾਡੀ ਗੁਰੂ ਵੱਲੋਂ ਬਖਸ਼ਿਸ਼ ਕੀਤੀ ਹੋਈ, ਉਹ ਪਹਿਨਣ ਦਾ ਜਿਹੜਾ ਹੈ ਉਹ ਚਾਅ ਤੇ ਉਤਸ਼ਾਹ ਰੱਖਦੇ ਹਨ। ਤੇ ਮੈਂ ਜਿੱਥੇ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ, ਇਹਨਾਂ ਦੇ ਚਰਨਾਂ ਤੇ ਨਮਸਕਾਰ ਕਰਦਾ ਹਾਂ। ਕਈ ਵਾਰੀ ਸੇਵਾਵਾਂ ਨਿਭਾਉਂਦਿਆਂ ਗਲਤੀਆਂ ਹੋ ਜਾਂਦੀਆਂ, ਅਣਜਾਣਪੁਣੇ 'ਚ ਹੋਈ ਗਲਤੀ ਦਾ ਗੁਰੂ ਬਖਸ਼ਣ ਯੋਗ ਹੈ, ਸੰਗਤ ਬਖਸ਼ਣਹਾਰੀ ਹੈ। ਕਿਰਪਾ ਕਰਿਓ, ਅਰਦਾਸ ਕਰਿਓ, ਸਤਿਗੁਰਾਂ ਦੇ ਚਰਨਾਂ ਨਾਲ ਬਣ ਆਵੇ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਸਰਦਾਰ ਚੈਨ ਸਿੰਘ ਜੀ, ਇਸੇ ਤਰ੍ਹਾਂ ਹੀ ਸੋਹਲ ਪਰਿਵਾਰ ਦਾ, ਜਿਨ੍ਹਾਂ ਦੇ ਸਦਕਾ ਦੋ ਵੇਰੀ ਲਗਾਤਾਰ ਆਪ ਜੀ ਦੇ ਦਰਸ਼ਨ ਕਰਕੇ ਬੱਚਿਆਂ ਨੂੰ ਪੜ੍ਹਾਉਣ ਦਾ ਸੁਭਾਗ ਮਿਲਿਆ। ਭਾਵੇਂ 100 ਤੋਂ ਵੱਧ ਸਿੰਘ ਸਾਡੇ ਅਸਥਾਨ ਤੇ ਰਹਿ ਕੇ ਖਾਸ ਕਰਕੇ ਜੋਗੇਵਾਲਾ ਵਿਖੇ ਸੰਥਿਆ ਕਰਦੇ ਹਨ ਔਰ ਦਮਦਮੀ ਟਕਸਾਲ ਦਾ ਮਹਾਨ ਵਿਦਿਆਲਾ ਹੈ, ਮਹਾਂਪੁਰਸ਼ਾਂ ਦੀ ਕਿਰਪਾ ਹੈ। ਉੱਥੇ ਵੀ ਸਿੰਘ ਇੰਗਲੈਂਡ ਤੋਂ, ਅਮਰੀਕਾ ਤੋਂ, ਹੋਰ ਥਾਵਾਂ ਥਾਵਾਂ ਤੋਂ ਪਹੁੰਚ ਕਰਕੇ ਹਰ ਸਾਲ ਸੰਥਿਆ ਕਰਕੇ ਨਿਕਲਦੇ ਹਨ। ਉੱਥੇ ਸਾਨੂੰ ਇੱਥੇ ਪਹੁੰਚ ਕੇ ਜਿਹੜਾ ਸੁਭਾਗ, ਜਿਹੜੀ ਖੁਸ਼ੀ ਮਿਲੀ ਹੈ, ਉਹਨਾਂ ਨੂੰ ਅੱਖਰਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਦਿਲੋਂ ਰਿਣੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।